ਹਲਕਾ ਤਰੰਤਾਨ ਆਮ ਆਦਮੀ ਪਾਰਟੀ ਵੱਲੋਂ ਦਫਤਰ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪਾਰਟੀ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ अरोड़ा ਪੁੱਜੇ ਅੱਜ ਹਲਕਾ ਤਰੰਤਾਨ ਜਿਮਨੀ ਚੋਣ ਹੋਣ ਜਾ ਰਹੀ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਤਰੰਤਾਨ ਵਿਖੇ ਚੋਣ ਦਫਤਰ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪਾਰਟੀ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ अरोड़ा ਪੁੱਜੇ ਸਨ ਉਹਨਾਂ ਨਾਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਕੈਬਨਿਟ ਦੇ ਸਥਾਨਕ ਮੰਤਰੀ ਸਰਕਾਰ ਮੰਤਰੀ ਸਾਬਕਾ ਕੈਬਨਟ ਮੰਤਰੀ ਮੌਜੂਦਾ ਵਿਧਾਇਕ ਇੰਦਰਜੀਤ ਸਿੰਘ ਨਿੱਜਰ ਸਰਵਨ ਸਿੰਘ ਤੋਂ ਨਤੇ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੀ ਸੰਭਾਲ ਰਹੀ ਇਸ ਮੌਕੇ ਪ੍ਰੈਸ ਕਾਨਫਰੰਸ ਕੀਤੀ ਗਈ ਜੋ ਕਿ ਪਾਰਟੀ ਪ੍ਰਧਾਨ ਅਤੇ ਕੈਬਨਟ ਮੰਤਰੀ ਅਮਨ अरोड़ा ਤੇ ਸਮੂਹ ਲੀਡਰਸ਼ਿਪ ਵੱਲੋਂ ਹਲਕਾ ਤਰਨਤਨ ਤੋਂ ਆਮ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਤਰਨਤਨ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਹਲਕਾ ਵਾਸੀਆਂ ਨੂੰ ਹਰਮੀਤ ਸਿੰਘ ਸੰਧੂ ਨੂੰ ਵੱਡੀ ਲੀਡ ਨਾਲ ਜਿਤਾ ਕੇ ਵਿਧਾਨ ਸਭਾ ਵਿੱਚ ਲਿਆਓ ਜੇਸਨਾਲ ਹਲਕਾ ਤਰਨਤਾਰਨ ਦੇ ਰੁਕੇ ਵਿਕਾਸ ਕਾਰਜ ਹੋਰ ਵਧੀਆ ਤਰੀਕੇ ਨਾਲ ਹੋ ਜਾ ਕਰਵਾਏ ਜਾ ਸਕਣ ਤੁਸੀਂ ਵੀ ਦੇਖੋ ਨਿਊਜ਼ ਡੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਦੀ ਪਵਿੱਤਰ ਨਗਰੀ ਤਰਨਤਾਰਨ ਦੇ ਵਿੱਚ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਮੇਰੇ ਸਾਰੇ ਸਤਕਾਰਯੋਗ ਮੀਡੀਆ ਦੇ ਸਾਥੀ ਮੇਰੇ ਨਾਲ ਮੇਰੇ ਸਾਥੀ ਸਹਰਮੀਤ ਸਿੰਘ ਜੀ ਐਕਐਮਐਲਏ ਸਾਹਿਬ ਜਿਹੜੇ ਕਿ ਉਮੀਦਵਾਰ ਨੇ ਤਰਨਤਾਰਨ ਜ਼ਿਮਨੀ ਚੋਣ ਦੇ ਔਰ ਸਾਡੇ ਕੈਬਨਿਟ ਦੇ ਵਜ਼ੀਰ ਡਾਕਟਰ ਰਵਜੋਤ ਜੀ ਲਖਨਾ ਜੀ ਮੇਰੇ ਸਾਥੀ ਸਾਡੇ ਐਮਐਲਏ ਸਾਹਿਬ ਸਰਮਜੀਤ ਧੁੰਨ ਸਾਹਿਬ ਸ਼ਹਿਰੀ ਕਲਸੀ ਜੀ ਸਾਡੇ ਪਾਰਟੀ ਦੇ ਸਾਰੇ ਸੀਨੀਅਰ ਅਹੁਦੇਦਾਰ ਸਹਿਬਾਨ ਅ ਅੱਜ ਕਿਉਂਕਿ ਜਿਮਨੀ ਚੋਣ ਤਰਨ ਤਰਨ ਦੀ ਅਨਾਉਂਸ ਹੋ ਚੁੱਕੀ ਹੈ ਔਰ ਆਮ ਆਦਮੀ ਪਾਰਟੀ ਨੇ ਸਰਦਾਰ ਹਰਮੀਤ ਸਿੰਘ ਜੀ ਸੰਧੂ ਜਿਹੜੇ ਕਿ ਤਿੰਨ ਵਾਰ ਐਮਐਲਏ ਰਹੇ ਨੇ ਇਸ ਹਲਕੇ ਤੋਂ ਉਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ ਹੈ ਅੱਜ ਇਹਨਾਂ ਦੇ ਪਾਰਟੀ ਆਫਿਸ ਦਾ ਉਦਘਾਟਨ ਚੋਣ ਦਫ਼ਤਰ ਦਾ ਉਦਘਾਟਨ ਜਿਹੜਾ ਉਹ ਕਰਨ ਦੇ ਲਈ ਇੱਥੇ ਪਹੁੰਚੇ ਸੀਗੇ ਔਰ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਬੇਸ਼ੁਮਾਰ ਕੰਮ ਕੀਤੇ ਨੇ ਸਰਪੱਖੀ ਵਿਕਾਸ ਪੰਜਾਬ ਦਾ ਕੀਤਾ ਉਸ ਚੀਜ਼ ਨੂੰ ਔਰ ਸਰਦਾਰ ਹਰਮੀਤ ਸਿੰਘ ਜੀਆ ਜੀ ਸੰਧੂ ਜਿਹੜੇ ਕਿ ਤਿੰਨ ਵਾਰ ਇਥੋਂ ਵਿਧਾਇਕ ਰਹੇ ਇਹਨਾਂ ਦਾ ਆਪਣਾ ਬਹੁਤ ਹਲਕੇ ਦੇ ਲੋਕਾਂ ਦੇ ਨਾਲ ਪਿਆਰ ਹੈ ਲੋਕਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੀ ਟੈਨਿਓਜ਼ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕਰਾਇਆ ਹੈ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਜੋ ਵਰਕਰਸ ਵੋਲੰਟੀਅਰਸ ਜਿਨ੍ਹਾਂ ਦੀ ਮਿਹਨਤ ਸਦਕਾ ਪਿਛਲਿਆਂ ਚੋਣਾਂ ਦੇ ਵਿੱਚ ਵੀ ਬਹੁਤ ਵੱਡੀਆਂ ਲੀਡਸ ਦੇ ਨਾਲ ਆਵਾਦੀ ਪਾਰਟੀ ਨੂੰ ਜਿੱਤ ਹਾਸਲ ਹੋਈ ਹੈ ਔਰ ਲੋਕਾਂ ਦਾ ਜੋ ਪਿਆਰ ਆ ਪਾਰਟੀ ਦੇ ਨਾਲ ਸਰਕਾਰ ਦੇ ਨਾਲ ਔਰ ਸੰਧੂ ਸਾਹਿਬ ਦੇ ਨਾਲ ਜੋ ਜੁੜਿਆ ਹੋਇਆ ਉਸ ਨੂੰ ਦੇਖ ਕੇ ਪ੍ਰਤੱਖ ਜ਼ਾਹਰ ਹੁੰਦਾ ਕਿ ਆਵਾਦੀ ਪਾਰਟੀ ਔਰ ਸਰਬੀ ਸਿੰਘ ਸੰਧੂ ਇਸ ਬਾਈ ਇਲੈਕਸ਼ਨ ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨ ਜਾ ਰਹੇ ਨੇ ਔਰ ਆਉਣ ਵਾਲੇ ਸਵਾ ਸਾਲ ਜੋ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਤੇ ਜਿੰਨੇ ਰਹਿੰਦੇ ਬਕਾਇਆ ਕੰਮ ਨੇ ਉਹਨਾਂ ਨੂੰ ਕਰਨ ਦੇ ਲਈ ਸਰਕਾਰ ਆਵਾਦੀ ਪਾਰਟੀ ਔਰ ਸਰਬੀ ਸਿੰਘ ਸੰਧੂ ਵਚਨਬੱਧ ਨੇ ਆਤੀ ਵਿ ਵਿ ਦੇ ਇੱਕੜੇ ਮੁਸਸੂਦੇ ਲੈ ਕੇ ਲੋਕਾਂ ਨੇ ਕਰੇ ਵੋਟ ਪਾਉਂਦਾ ਸਾਡਾ ਸਿਰਫ ਔਰ ਸਿਰਫ ਇੱਕੋ ਹੀ ਮੁੱਦਾ ਹੁੰਦਾ ਜੀ ਹਰ ਇਲੈਕਸ਼ਨ ਦੇ ਵਿੱਚ ਵਿਕਾਸ ਵਿਕਾਸ ਤੇ ਵਿਕਾਸ ਇਹੋ ਜਿਹਾ ਕਿਹੜਾ ਖੇਤਰ ਹੈ ਜਿਸ ਦੇ ਵਿੱਚ ਪਿਛਲੇ 3.5 ਪੌਣੇ 4 ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ ਤੁਸੀਂ ਸਿਹਤ ਖੇਤਰ ਦੀ ਗੱਲ ਕਰ ਲਓ ਤੁਸੀਂ ਸਿੱਖਿਆ ਦੀ ਗੱਲ ਕਰ ਲਓ ਤੁਸੀਂ ਬਿਜਲੀ ਪ੍ਰਸ਼ਾਸਨ ਦੀ ਗੱਲ ਕਰ ਲਓ ਤੁਸੀਂ ਸੜਕਾਂ ਤੋਂ ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲਓ ਤੁਸੀਂ ਜੀਵਿਕਾ ਦਾ ਥਰਮਲ ਪਾਵਰ ਪਲਾਂਟ ਖਰੀਦਣ ਦੀ ਗੱਲ ਕਰ ਲੋ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲੋ ਤੁਸੀਂ ਖੇਤਾਂ ਦੇ ਅਖੀਰ ਤੱਕ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੈ ਉਹ ਕਰ ਲੋ ਤੁਸੀਂ 19000 ਸੜਕਾਂ ਦਾ ਨਵੀਨੀਕਰਨ ਹੈ ਜਿਹੜਾ ਉਹ ਉਹਦੀ ਸ਼ੁਰੂਆਤ ਦੋ ਦਿਨ ਪਹਿਲਾਂ ਸੀਐਮ ਸਾਹਿਬ ਖੁਦ ਆਪ ਕਰਕੇ ਗਏ ਨੇ ਆ ਇੱਕ ਦੋ ਦਿਨਾਂ ਦੇ ਵਿੱਚ ਜੋ ਬਿਜਲੀ ਸੈਕਟਰ ਹੈ ਉਦੇ ਵਿੱਚ ਉਹਦੀ ਨੁਹਾਰ ਕਿਵੇਂ ਬਦਲੀ ਜਾਵੇ ਔਰ 3100 ਖੇਡ ਗਰਾਊਂਡ ਨੇ ਜਿਹੜੇ ਉਹਨਾਂ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾ ਰਹੀ ਹੈ ਨਸ਼ਿਆਂ ਵਿਰੁੱਧ ਲੜਾਈ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਸਰਕਾਰ ਵੱਲੋਂ ਤੇ ਪਾਰਟੀ ਵੱਲੋਂ ਆਰੰਭ ਹੀ ਗਈ ਹੈ ਸੋ ਮੈਂ ਸਮਝਦਾ ਕਿ ਇਹ ਉਹ ਕੰਮ ਨੇ ਜਿਹੜੇ ਕਿ ਪਿਛਲੀਆਂ ਸਰਕਾਰਾਂ ਵੱਲੋਂ ਵੀ ਕਰਨੇ ਬਣਦੇ ਸੀਗੇ ਪਰ ਜੇ ਪਿਛਲੀਆਂ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਆਪ ਦੇ ਘਰ ਤੇ ਆਪ ਦਾ ਢਿੱਡ ਭਰਨ ਤੋਂ ਵਹਿਲ ਮਿਲਦੀ ਹੋਵੇ ਤਾਹੀਂ ਕੁਛ ਕਰਨਾ ਸੀ ਤਾਂ ਉਹ ਕੀਤਾ ਨਹੀਂ ਹੈਗਾ ਸੋ ਆਹੀ ਕੰਮ ਨੇ ਜਿਹੜੇ ਮੈਂ ਤੁਹਾਨੂੰ ਗਰਾਏ ਨੇ ਅੱਜ ਸਾਡੀ ਸਾਰੀ ਦੀ ਸਾਰੀ ਕੈਂਪੇਨ ਦੇ ਵਿੱਚ ਸਾਡਾ ਸਿਰਫ ਔਰ ਸਿਰਫ ਇੱਕੋ ਏਜੰਡਾ ਹੋਊਗਾ ਡਿਵੈਲਪਮੈਂਟ ਡਿਵੈਲਪਮੈਂਟ ਔਰ ਡਿਵੈਲਪਮੈਂਟ ਔਰ ਕਿਉਂਕਿ ਇਹ ਧਰਤੀ ਇਹ ਨਗਰੀ ਗੁਰੂ ਸਾਹਿਬ ਦੀ ਨਗਰੀ ਹੈ ਇੱਥੇ ਤਾਂ ਇਹੋ ਜਿਹਾ ਬੇਸ਼ੁਮਾਰ ਵਿਕਾਸ ਜਿਹੜਾ ਹੋਣਾ ਚਾਹੀਦਾ ਆ ਕਿ ਕਿ ਲੋਕ ਦੁਨੀਆ ਰੰਗ ਦੁਨੀਆ ਤੱਕ ਯਾਦ ਰੱਖਣਗੇ ਅਨੁਲ ਸਾਲਪ ਅਨੁਲ 30 ਮਿੰਟ ਦੀ ਟਿਕਟ ਉਹਨਾਂ ਦਾ ਚਾਹੇ ਇਹੋ ਕੋਣਿ ਤੁਆ ਕੋ देखो ਸਾਰਨੋਂ ਪਹਿਲਾਂ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਸਾਡੇ ਸਤਕਾਰਯੋਗ ਮਾਨਯੋਗ ਸਾਹਿਬ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਸਾਹਿਬ ਪੰਜਾਬ ਦਾ ਰਵਿੰਦ ਕੇਜਰੀਵਾਲ ਜੀ ਦਾ ਅੱਜ ਪ੍ਰਧਾਨ ਸਾਹਿਬ ਸਾਡੇ ਕੋਲ ਆਏ ਨੇ ਅਮਨ अरोड़ा ਜੀ ਸਮੂਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਬਾਈ ਇਲੈਕਸ਼ਨ ਦੇ ਵਿੱਚ ਇਹ ਯਾ ਚੋਣ ਲੜਨ ਦੇ ਵਿੱਚ ਮੈਦਾਨ ਦੇ ਵਿੱਚ ਉਤਾਰਿਆ ਮੈਂ ਸਾਰਿਆਂ ਦਾ ਸਮੂਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਦਾ ਦੂਸਰਾ ਦੇਖੋ ਇਹ ਬਾਈ ਇਲੈਕਸ਼ਨ ਜਦੋਂ ਆ ਜਾਂਦੀਆਂ ਉਹਨਾਂ ਵੈਸੇ ਤੇ ਬਾਈ ਇਲੈਕਸ਼ਨ ਹੋਣੀ ਨਹੀਂ ਦੀ ਚਾਹੀਦੀ ਕਿਉਂਕਿ 5 ਸਾਲ ਦਾ ਟਿਨਯੂਰ ਹੁੰਦਾ ਆ 5 ਸਾਲ ਦੇ ਵਿੱਚ ਪਰ ਇਹ ਕੁਦਰਤ ਦਾ ਪਾਣਾ ਆ ਸਾਡੇ ਸਤਕਾਰਯੋਗ ਮਾਣਯੋਗ ਸਾਰ ਸੋਲ ਸਾਹਿਬ ਜਿਹੜੇ ਮੌਜੂਦਾ ਐਮਐਲਏ ਸੀਗੇ ਸਾਥ ਕਸ਼ਮੀਰ ਸਿੰਘ ਜੀ ਸੋਲ ਉਨ੍ਹਾਂ ਦਾ 대हांत ਹੋ ਗਿਆ ਪਰ ਕੁਦਰਤ ਦਾ ਪਾਣਾ ਆ ਇਹਨੂੰ ਕੋਈ ਚੀਜ਼ ਰੋਕ ਨਹੀਂ ਸਕਦੀ ਸੋ ਉਹ ਦੇ ਤਹਿਤ ਜੋ ਅੱਜ ਬਾਈਲੈਕਸ਼ਨ ਜਿਹੜੀ ਆ ਉਹ ਉਹਦੀਆਂ ਤਰੀਕਾ ਜਿਹੜੀਆਂ ਚੀਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਮقرਰ ਹੋ ਗਿਆ ਨੇ 11 ਤਰੀਕ ਨੂੰ ਵੋਟਾਂ ਪੈਣੀਆਂ ਨੇ 14 ਨੂੰ ਉਹ ਦਾ ਰਿਜ਼ਲਟ ਆਉਣਾ ਉਹਦੇ ਤਹਿਤ ਦੇਖੋ ਅੱਜ ਤੱਕ ਜਦੋਂ ਦਾ ਮੇਰਾ ਇੱਕ ਸਿਆਸੀ ਜੀਵਨ ਸ਼ੁਰੂ ਹੋਇਆ ਆ ਔਰ 2002 ਦੇ ਵਿੱਚ ਮੈਂ ਪਹਿਲੀ ਚੋਣ ਲੜਿਆ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਉਹ ਵੀ ਆਜ਼ਾਦ ਤੌਰ ਤੇ ਮੈਂ ਲੜਿਆ ਸਾਂ ਇੱਕਦਮ ਚੋਣ ਮੈਦਾਨ ਦੇ ਵਿੱਚ ਹਰ ਇੱਕ ਇਨਸਾਨ ਆ ਕੇ ਜਿਵੇਂ ਕਿ ਅੱਜ ਤੁਸੀਂ ਦੇਖਿਆ ਹੋਊਗਾ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਆ ਕੇ ਤੇ ਪੈਰਾਸ਼ੂਟ ਰਾਈ ਇੱਥੇ ਆ ਕੇ ਤੇ ਉਹ ਕਹਿੰਦੇ ਨੇ ਵੀ ਹੁਣ ਸਾਡਾ ਦਾ ਲੱਗ ਜੇ ਜਾਂ ਸਾਡਾ ਇੱਥੇ ਕੋਈ ਨਾ ਕੋਈ ਸਾਨੂੰ ਵੋਟਾਂ ਪੈ ਜਾਣ ਤੇ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਇਹ ਕੋਈ ਸਿਆਸੀ ਜੀਵਨ ਕੋਈ 1 2 4 ਦਿਨਾਂ ਦਾ ਸਿਆਸੀ ਜੀਵਨ ਨਹੀਂ ਹੁੰਦਾ ਇੱਕ ਸਦੀਆਂ ਲੱਗ ਜਾਂਦੀਆਂ ਨੇ ਅਰਸਾ ਲੱਗ ਜਾਂਦਾ ਜਦੋਂ ਕੋਈ ਸਿਆਸੀ ਇਨਸਾਨ ਜੇਦੀ ਉਹਦੀ ਕੈਪੇਬਿਲਿਟੀ ਬਣਦੀ ਆ ਜਦੋਂ ਉਹ ਕੰਮ ਕਰਦਾ ਜਦੋਂ ਲੋਕਾਂ ਚ ਵਿਚਰਦਾ ਸੰਗਤ ਨੂੰ ਫਤਵਾ ਦਿੰਦੀ ਆ ਸੋ ਲੰਮੇ ਅਰਸੇ ਤੋਂ ਪਹਿਲਾਂ ਅਸੀਂ ਇਸ ਕੰਮ 'ਚ ਲੱਗੇ ਔਰ ਮੇਰਾ ਖਿਆਲ ਹੈ ਅਭੀ ਕਰਤਾਰਨ ਮਹਾਰਾਜ ਦੀ ਸ਼ਹੀਦਾ ਦੇ ਸਰਤਾਜ ਸੱਚੇ ਪਾਤਸ਼ਾਹ ਦੀ ਨਗਰੀ ਅੱਗੇ ਵੀ ਉਹਨੇ ਸੇਵਾ ਆਪ ਲਈ ਸੀ ਅੱਗੇ ਵੀ ਗੁਰੂ ਸਾਹਿਬ ਨੇ ਸੇਵਾ ਆਪ ਲਈ ਸੀ ਕਿ ਮੈਂ ਸਮਝਦਾ ਉਹਦੇ ਸਮੇਂ ਦੇ ਵਿੱਚ ਵੀ ਮੇਰਾ ਇੱਕੋ ਇੱਕ ਮਿਸ਼ਨ ਹੋਊਗਾ ਪਾਰਟੀ ਦੇ ਪ੍ਰੋਗਰਾਮ ਤੇ ਹੋਣਗੇ ਹੋਣਗੇ ਜੋ ਪਾਰਟੀ ਅੱਗੇ ਭਾਵੇਂ ਉਹ ਸਿਹਤ ਯੋਜਨਾ ਬੀਮਾ ਸੀ ਕਿਆਂ ਲਾਲ ਲਕੀਰ ਵਾਲੇ ਜਿਹੜੇ ਉਹ ਮਸਲੇ ਸੀਗੇ ਜਿਹੜੇ ਉਹਨਾਂ ਦੇ ਆਪਾਂ ਨੂੰ ਜਿਹੜੀਆਂ ਜਿਹੜੇ ਲਾਲਕੀਰ ਦੇ ਅੰਦਰ ਉਹਨਾਂ ਦੀ ਮਾਲਕੀ ਦੇ ਹੱਕ ਮਿਲਣੇ ਆ ਹੋਰ ਖੇੜ ਜਿਵੇਂ ਅਮਨ ਰੋੜਾ ਜੀ ਨੇ ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਇਹ ਹੋਰ ਵੀ ਕਈ ਜਿਹੜੇ ਜਿਹੜੇ ਜਵਾਨੀ ਨਾਲ ਤਾਲੁਕ ਰੱਖਦੇ ਉਹਨਾਂ ਦੇ ਸਟੇਡੀਅਮ ਬਣਨੇ ਆ ਨੌਜਵਾਨ ਮੁੰਡਿਆਂ ਦੇ ਹੈਲਥ ਰਿਲੇਟਡ ਚੀਜ਼ਾਂ ਨੇ ਹੋਰ ਵੀ ਕਈ ਚੀਜ਼ਾਂ ਨੇ ਬਹੁਤ ਬੋਸ਼ਿਆ ਮੈਂ ਜੇ ਮੇਰਾ ਕੱਲ ਮੈਂ ਗਰਾਵਾ ਬੜਾ ਲੰਮਾ ਸਮਾਂ ਲੱਗ ਜਾਊਗਾ ਔਰ ਇਹ ਜਿਹੜੀ ਜਿਮਨੀ ਚੋਣ ਆ ਉਹਦੇ ਵਿੱਚ ਅੱਜ ਸਮੁੱਚੀ ਨਿਰਦੇਸ਼ਕ ਬੈਠੀ ਆ ਔਰ ਮੈਨੂੰ ਇਸ ਗੱਲ ਦਾ ਵਿਸ਼ਵਾਸ ਆ ਕਿ ਤਿੰਨ ਤਰੀਕ ਨੂੰ ਜਿਵੇਂ ਸੱਭ ਭਗਵੰਤ ਸਿੰਘ ਜੀ ਮਾਨ ਸਾਡੇ ਸਤਿਕਾਰਯੋਗ डीएम साहब ਜਿਵੇਂ ਉਸ ਵੱਟੇ 71 ਦੇ 71 ਦੇ ਵਿੱਚ ਅਨਾਉਂਸ ਕਰਕੇ ਗਏ ਆ ਟਿਕਟ ਉਹਨਾਂ ਨੇ ਵਿਸ਼ਵਾਸ ਜਤਾਇਆ ਔਰ ਮੈਨੂੰ ਵੀ ਆ ਮੈਂ ਉਹਨਾਂ ਚੀਜ਼ਾਂ ਤੇ ਪੂਰਾ ਖਰਾ ਉਤਰਾਂ ਡਵੈਲਪਮੈਂਟ ਕਰਾਵਾਂ ਹੋਰ ਵੀ ਇਸ ਪਾਵਨ ਤੇ ਪਵਿੱਤਰ ਧਰਤੀ ਲਈ ਵੱਧ ਤੋਂ ਵੱਧ ਇੱਥੇ ਜਿਹੜਾ ਕੰਮ ਕਾਜੇ ਕਰੀ ਸਰਕਾਰ ਸਮੁੱਚੀ ਲੀਡਰਸ਼ਿਪ ਪਹੁੰਚੀ ਆ ਅਜਾਲਕੇ ਦੇ ਰੂਪ ਵੀ ਪਹੁੰਚਿਆ ਦਫ਼ਤਰ ਦਾ ਵੀ ਵਿਕਟਨ ਹੋਇਆ ਧਨਵਾਦ ਦੇ ਰੂਪ ਤੇ ਸੁਨੇਹਾ ਵੀ ਕੀਆ ਅੱਜ ਅਸੀਂ ਦੇਖੋ ਮੈਂ ਤੇ ਹਮੇਸ਼ਾ ਹੀ ਸੱਚਦਾ ਕਰਦਾ ਆਪਣੀ ਸੰਗਤ ਦਾ ਜਿਨ੍ਹਾਂ ਨੇ 27-28 ਸਾਲ ਤੋਂ ਲਗਾਤਾਰ ਮੈਨੂੰ ਹਮੇਸ਼ਾ ਹੀ ਭਾਵੇਂ ਕੋਈ ਸਿਆਸੀ ਖਾੜਾ ਹੋਵੇ ਭਾਵੇਂ ਕਿਸੇ ਕਿਸਮ ਦੀ ਵੀ ਕੋਈ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਹੋਵੇ ਹਮੇਸ਼ਾ ਹੀ ਇਹ ਸੰਗਤ ਮੇਰੇ ਮਗਰ ਖਲੋਤੀ ਆ ਅੱਗੇ ਹੋ ਕੇ ਮੇਰੀ ਸਿਆਸੀ ਲੜਾਈਆਂ ਲੜਦੀ ਆ ਮੈਂ ਹਮੇਸ਼ਾ ਮੇਰਾ ਇਹਨਾਂ ਦਾ ਅਗੇ ਸਿਰ ਚੋ